ਸਾਨੂੰ ਆਮ ਪਾਰਟੀ ਦਾ ਸਭ ਤੋਂ ਵਧੀਆ ਕੰਮ। ਹਾਂ, ਮਿਲਿਆ ਖੁੱਡੀਆਂ ਸਾਹਿਬ ਤੋਂ, ਬਹੁਤ ਵਧੀਆ ਸੁਭਾਅ।
ਅੱਛਾ, ਕਿਵੇਂ ਦਾ ਸੁਭਾਅ?
ਇੱਕ ਤਾਂ ਸਕੂਲ ਬਣਾਈ ਜਾਂਦੇ ਆ ਜੀ, ਹਸਪਤਾਲ ਬਣਾਈ ਜਾਂਦੀ ਆ।
ਹਾਂਜੀ,
ਜਿਹੜਾ ਸੱਤਰ ਸਾਲ ਤੇ ਲੁੱਟਦੇ ਹੀ ਫਿਰਦੇ ਨਾ, ਵਸਾਇਆ ਤਾਂ ਹੁਣ ਜਿਹੜੇ ਦੋ ਸਾਲ ਦੇ ਨੇ ਹੁਣ ਮਾੜਾ।
ਕਿਹਦੀ ਬੱਲੇ ਬੱਲੇ ਆ ਫਿਰ?
ਆਮ ਪਾਰਟੀ ਦੀ, ਆਮ ਪਾਰਟੀ ਦੀ।
ਹੈ ਕੁੜੀਆਂ ਨੂੰ ਜਿਤਾਉਣਾ ਕੀ ਕੀ ਬੰਦਾ ਹੈਗਾ, ਕਿੱਦਾਂ ਦਾ?
ਖੁੱਡੀਆਂ ਬਾਰੇ ਜਾਣਦੇ ਆ? ਬਹੁਤ ਵਧੀਆ ਪਰਿਵਾਰ ਹੈ। ਪਰਿਵਾਰ ਕਿੰਨੇ ਬੱਚਿਆਂ ਨੂੰ ਨੌਕਰੀ ਮਿਲ ਗਈ ਬਿਨਾਂ ਚਾਹ ਪਿਆਏ, ਬਿਨਾਂ ਪੈਸੇ ਦਿੱਤੇ ਤੋਂ।
ਹੂੰ,
ਤੇ ਪਹਿਲਾਂ ਹੁੰਦਾ ਸੀ ਕਿ ਬੀਬਾ ਜੀ ਨੂੰ ਮਿਲ ਲਓ, ਕਿੰਨੇ ਅਠਾਰਾਂ ਲੱਖ, ਬਾਈ ਲੱਖ।
ਪਹਿਲਾਂ ਤਾਂ ਸਾਨੂੰ ਦਸ ਦਸ ਹਜ਼ਾਰ ਰੁਪਏ ਤੱਕ ਬਿੱਲ ਆਉਂਦਾ ਸੀ, ਹੁਣ ਜ਼ੀਰੋ ਬਿੱਲ ਆਉਂਦਾ ਜੀ।
ਅੱਛਾ,
ਨੇਰੀ ਤਾਂ ਆਮ ਪਾਰਟੀ ਦੀ ਹੈ ਜੀ, ਆਮ ਪਾਰਟੀ।
ਹਾਂਜੀ,
ਟੀਚਰ ਨਹੀਂ ਸੀ ਪੂਰੇ, ਸਕੂਲਾਂ 'ਚ ਕੰਮ ਨਹੀਂ ਸੀ ਹੋ ਰਿਹਾ, ਬੱਚੇ ਪੜ੍ਹਨ ਕਿੱਥੇ, ਟੀਚਰ ਹੀ ਨਹੀਂ ਪੂਰੇ।
ਹੂੰ
ਹੁਣ ਟੀਚਰ ਵੀ ਪੂਰੇ ਨੇ ਸਕੂਲ। ਇਹਨਾਂ ਨੇ ਤਪਾ ਕੇ ਲਿਆਂਦਾ ਬਦਲਾ ਵੀ ਲਿਆਓ ਲਿਆਓ।
ਨੱਬੇ ਪਰਸੈਂਟ ਦੇ ਨਹੀਂ ਕਿਸੇ ਨੂੰ ਬਿੱਲ ਆਉਂਦਾ।
ਹੂੰ ਲੱਗਦੀ ਹੈ ਪਿੰਡ ਦੀ।
ਐਤਕੀ ਹਵਾ ਬਸ ਆਮ ਪਾਰਟੀ ਦੀ।
ਕਿ ਆਮ ਵਾਲਿਆਂ ਨੇ ਮੇਰੀ ਤਾਂ ਪੈਨਸ਼ਨ ਬੰਨਤੀ, ਮੌਜ ਨਾਲ ਦੇਖ ਲਾ ਛੋਲੇ ਦਾਣੇ ਖਾਈ ਜਾਂਦੇ ਆ।
ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਦੇ ਹਾਂ ਕਿਹੜੇ ਮੁੱਦਿਆਂ ਤੇ ਇਸ ਵਾਰ ਚੋਣ ਹੋਏਗੀ ਤੇ ਕਿਹੜੀ ਪਾਰਟੀ ਹੁਣ ਤੱਕ ਵਧੀਆ ਲੱਗੀ ਹੈ ਪਿੰਡ ਦੇ ਲੋਕਾਂ ਨੂੰ। ਸੱਥ ਦੇ ਵਿੱਚ ਚਰਚਾ ਹੁੰਦੀ ਹੈ ਤਾਂ ਸਰਕਾਰ ਬਣਦੀ ਹੈ। ਮਾਨਸਾ ਦੇ ਪਿੰਡ ਚਹਿਲੇ ਵਾਲਾ ਪਹੁੰਚੇ ਆ, ਬਜ਼ੁਰਗ ਸਾਡੇ ਨਾਲ ਨੇ, ਨੌਜਵਾਨ ਵੀ ਨੇ, ਜਾਣਦੇ ਆ ਵੀ ਕੀ ਕੰਮ ਹੋਏ ਨੇ ਪੰਜਾਬ ਦੇ ਤੇ ਪੰਜਾਬ ਦੇ ਮੁੱਦਿਆਂ ਨੂੰ ਕੌਣ ਪਾਰਲੀਮੈਂਟ ਦੇ ਵਿੱਚ ਚੁੱਕ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ ਜੀ। ਹਜੂਰਾ ਸਿੰਘ ਜੀ।
ਹਜੂਰਾ ਜੀ, ਕੀ ਲੱਗਦਾ ਹੁਣ ਤੱਕ ਕਿਹੜੀ ਪਾਰਟੀ ਦਾ ਕੰਮ ਜਿਹੜਾ ਪੰਜਾਬ ਦੇ ਹੱਕ ਦੇ ਵਿੱਚ ਲੱਗਿਆ?
ਸਾਨੂੰ ਆਮ ਪਾਰਟੀ ਦਾ ਸਭ ਤੋਂ ਵਧੀਆ ਕੰਮ ਲੱਗਿਆ ਜੀ।
ਕਿਉਂ ਜੀ, ਕਾਰਨ?
ਕਾਰਨ ਇੱਕ ਤਾਂ ਸਕੂਲ ਬਣਾਈ ਜਾਂਦੇ ਆ ਜੀ, ਹਸਪਤਾਲ ਬਣਾਈ ਜਾਂਦੀ ਹੈ, ਵਧੀਆ ਦਵਾਈ ਮਿਲਦੀ ਹੈ।
ਹਾਂਜੀ, ਹੂੰ ਹੂੰ ਹੂੰ
ਦੂਸਰਾ ਜੀ ਸਾਨੂੰ ਚੌਵੀ ਘੰਟੇ ਬਿਜਲੀ ਮਿਲਦੀ ਹੈ, ਲਾਈਟ ਕਿਸਾਨਾਂ ਨੂੰ, ਅਤੇ ਘਰਾਂ ਦੀ ਬਿਜਲੀ ਬਿੱਲ ਮਾਫ ਕੀਤੇ ਨੇ ਗਰੀਬ ਘਰਾਂ ਦੇ।
ਹੂੰ ਅੱਛਾ ਅੱਛਾ, ਪਹਿਲਾਂ ਪਹਿਲਾਂ ਕਿੰਨੇ ਬਿੱਲ ਆਉਂਦੇ ਸੀ ਫਿਰ?
ਅਤੇ ਪਹਿਲਾਂ ਤਾਂ ਸਾਨੂੰ ਦਸ ਦਸ ਹਜ਼ਾਰ ਰੁਪਏ ਤੱਕ ਬਿੱਲ ਆਉਂਦਾ ਸੀਗਾ ਨਾਰਮਲ, ਘੱਟ ਤੋਂ ਘੱਟ।
ਅੱਛਾ, ਹੁਣ?
ਹਾਂ, ਹੁਣ ਜ਼ੀਰੋ ਬਿੱਲ ਆਉਂਦਾ ਜੀ।
ਅੱਛਾ, ਜੇ ਆਪਾਂ ਅਕਾਲੀ ਦਲ ਜਾਂ ਕਾਂਗਰਸ ਪਹਿਲਾਂ ਰਹੀਆਂ ਨੇ ਤਾਂ ਕੁਝ ਲੱਗਿਆ ਵੀ ਪੰਜਾਬ ਦਾ ਭਲਾ ਹੋਇਆ ਹੈ ਜੀ ਉਹਨਾਂ ਵੇਲੇ ਵੀ?
ਹਾਂ, ਭਲਾ ਹੋਇਆ ਜੀ। ਹਾਂ, ਭਲਾ ਹੋਇਆ ਪਹਿਲਾਂ ਪਹਿਲਾਂ ਨਾਲੋਂ ਪੂਰਾ ਹੀ ਭਲਾ ਹੈਗਾ
ਹੁਣ ਭਲਾ ਹੋਇਆ ਜਾਂ ਪਹਿਲਾਂ?
ਨਾ, ਹੁਣ ਹੁਣ ਭਲਾ ਹੋਇਆ ਹੈਗਾ।
ਪਹਿਲਾਂ ਕੀ ਹੋਇਆ ਫਿਰ?
ਪਹਿਲਾਂ ਤਾਂ ਸਾਡੇ ਛਿੱਤਰ ਮਾਰ ਕੇ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਇਆ ਬਿੱਲ ਦਾ ਭਰਾਉਂਦੇ ਸੀਗੇ, ਅਤੇ ਅੱਧਿਆਂ ਦਾ ਲੱਖ ਲੱਖ ਰੁਪਇਆ ਆਇਆ ਹੁੰਦਾ ਸੀ, ਉਹਨਾਂ ਬਿੱਲ ਨਹੀਂ ਭਰੇ ਜਾਂਦੇ ਸੀ, ਕਨੈਕਸ਼ਨ ਕੱਟਣ ਦੇ ਸੀਗੇ।
ਹੂੰ ਅੱਛਾ, ਤੇ ਮੌਜ ਆ ਪੂਰੀ ਹੁਣ?
ਅਤੇ ਹੁਣ ਹੁਣ ਨਹੀਂ ਕੋਈ ਹੁਣ ਕਨੈਕਸ਼ਨ ਵੀ ਨਹੀਂ ਕੱਟਦੇ।
ਮੌਜ ਆ ਪੂਰੀ?
ਹਾਂ, ਹੁਣ ਪੂਰੀ ਮੌਜ ਹੈ,
ਅੱਛਾ, ਬਦਲਾਅ ਦਾ ਫਾਇਦਾ ਹੋ ਗਿਆ ਜਿਹੜਾ ਬਦਲਾਅ ਲਿਆਂਦਾ ਹੈ।
ਪੂਰਾ ਜੀ, ਪੂਰਾ ਪੂਰਾ ਵਧੀਆ। ਸਾਨੂੰ ਦਵਾਈਆਂ ਮਿਲਦੀਆਂ, ਡਿਸਪੈਂਸਰੀ ਹੈ ਕੋਲੇ,
ਅੱਛਾ, ਜੇ ਜੇ ਆਪਾਂ ਗੱਲ ਕਰਦੇ ਹਾਂ ਆ ਉਮੀਦਵਾਰਾਂ ਦੀ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਮਿਲੇ ਹੋ?
ਡਿਸਪੈਂਸਰੀ 'ਚੋਂ ਦਵਾਈ ਵਧੀਆ ਮਿਲਦੀ ਹੈ। ਹਾਂਜੀ, ਹਾਂ, ਮਿਲਿਆ ਖੁੱਡੀਆਂ ਸਾਹਿਬ ਤੋਂ, ਬਹੁਤ ਵਧੀਆ ਸੁਭਾਅ, ਬੀਬਾ ਸੁਭਾਅ ਦਾ ਬੰਦਾ ਹੈਗਾ ਅਤੇ ਚੰਗੇ ਸੁਭਾਅ ਦਾ ਬੰਦਾ ਹੈ, ਬਹੁਤ ਵਧੀਆ ਸ਼ਰੀਫ ਬੰਦਾ ਹੈਗਾ ਅਤੇ ਘਰੇਲੂ ਬੰਦਾ ਵਧੀਆ।
ਅੱਛਾ, ਕਿਵੇਂ ਦਾ ਸੁਭਾਅ? ਅੱਛਾ, ਹੈ ਜੀ, ਅੱਛਾ ਅੱਛਾ, ਤੇ ਜੇ ਆਪਾਂ ਗੱਲ ਕਰੀਏ, ਬੀਬਾ ਹਰਸਿਮਰਤ ਪਹਿਲਾਂ ਰਹੇ ਆ, ਪੰਜ ਸਾਲ ਆਏ ਆ ਕਦੇ?
ਹਾਂ, ਹਾਂ, ਇਹਨਾਂ ਨੇ ਕੀ ਆਉਣਾ ਸੀ? ਇਹ ਤਾਂ ਹੁਣ ਹੁਣ ਤਾਂ ਭੱਜੇ ਫਿਰਦੇ ਨੇਗੇ, ਪਹਿਲਾਂ ਨਹੀਂ ਇੱਥੇ ਆਏ ਪੰਦਰਾਂ ਸਾਲ ਪਹਿਲਾਂ ਸਾਡੇ ਛਿੱਤਰੀ ਲਾਉਂਦੇ ਰਹੇ ਨੇ, ਹੋਰ ਕੀ ਇਹਨਾਂ ਨੇ ਕੀਤਾ?
ਅੱਛਾ ਅੱਛਾ ਹੂੰ ਪਹਿਲਾਂ ਨਹੀਂ ਆਏ ਕਦੇ?
ਪਹਿਲਾਂ ਨਹੀਂ ਆਏ ਤਾਂ ਤਾਂ ਅਸੀਂ ਬਦਲਾਅ ਕੀਤਾ ਹੈਗਾ, ਤਾਂ ਹੀ ਕੀਤਾ ਹੈਗਾ।
ਅੱਛਾ, ਬਦਲਾਅ ਤਾਂ ਹੀ ਕੀਤਾ ਹੈਗਾ। ਤੇ ਐਤਕੀ ਫਿਰ ਬਦਲਾਅ ਦੀ ਨੇਰੀ ਉਵੇਂ ਹੀ ਰਹੂਗੀ?
ਹਾਂ, ਉਹ ਵੀ ਰਹੂਗੀ, ਸਾਡੇ ਬੰਨਿਓ ਤਾਂ ਉਵੇਂ ਹੀ ਹੈ।
ਅੱਛਾ, ਕੀ ਮਾਹੌਲ ਆ ਪਿੰਡ ਦਾ ਫਿਰ, ਹਵਾ ਕੀ ਕਹਿੰਦੀ ਹੈ?
ਪਿੰਡ ਦਾ ਹਵਾ ਤਾਂ ਆਮ ਪਾਰਟੀ ਦੀ ਹੈ ਜੀ।
ਅੱਛਾ, ਬਾਈ ਜੀ ਕੀ ਨਾਮ ਹੈ?
ਹਾਂ।
ਜਸਵੰਤ ਸਿੰਘ ਹੈ ਜੀ।
ਕੀ ਲੱਗਦਾ ਫਿਰ,
ਠੀਕ ਹੈ ਜੀ, ਜਿਵੇਂ ਕਹਿੰਦੇ ਫੌਜੀ ਸਾਹਿਬ ਠੀਕ ਹੈ।
ਕਿਹੜੀ ਪਾਰਟੀ?
ਪਾਰਟੀ ਤਾਂ ਜੀ ਹੁਣ ਜਿਹੜੀ ਚੱਲ ਰਹੀ ਹੈ ਉਸੇ ਦੇ ਕੰਮ ਵਧੀਆ ਹੋ ਰਹੇ ਨੇ।
ਅੱਛਾ, ਕੁਛ
ਲੋਕ ਹਲ ਕਰਦਾ ਜੀ, ਥੋੜ੍ਹੀ ਟਾਈਮ ਤਾਂ ਲੱਗਦੀ ਹੈ ਜਿਹੜਾ ਸੱਤਰ ਸਾਲ।
ਬਾਦਲ ਸਾਹਿਬ ਕਹਿੰਦੇ ਵੀ ਭਗਵੰਤ ਮਾਨ ਨੇ ਲੁੱਟ ਲਿਆ ਪੰਜਾਬ ਤੇ ਫਿਰ ਉਹ ਬਚਾਈਏ ਅਸੀਂ।
ਆਏ ਤਾਂ ਜੀ ਇਹ ਰਾਸੀ ਬੰਦੇ ਕਹਿੰਦੇ ਹੁੰਦੇ ਆ, ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਦੇ ਹੁੰਦੇ ਆ।
ਅੱਛਾ
ਉਹ ਤਾਂ ਇੱਕ ਦੂਜੇ ਤੇ ਦੂਸ਼ਣ ਲਾਉਂਦੇ ਹੁੰਦੇ ਆ, ਤਾਂ ਲੋਕਾਂ ਨੇ ਦੇਖਣਾ ਵੀ ਕੌਣ ਲੁੱਟਦਾ ਤੇ ਕੌਣ ਨਹੀਂ ਲੁੱਟਦਾ।
ਅੱਛਾ, ਲੁੱਟਿਆ ਕਿਹਨੇ ਪੰਜਾਬ ਤੇ ਵਸਾਇਆ ਕਿਹਨੇ?
ਉਹ ਵਸਾਇਆ ਤਾਂ ਹੁਣ ਜਿਹੜਾ ਸੱਤਰ ਸਾਲ ਦਾ ਲੁੱਟਦੇ ਹੀ ਫਿਰਦੇ ਨਾ, ਵਸਾਇਆ ਤਾਂ ਹੁਣ ਜਿਹੜੇ ਦੋ ਸਾਲ ਦੇ ਆਏ ਨੇ, ਹੁਣ ਮਾੜਾ ਮੋਟਾ ਕੋਈ ਲੋਕਾਂ ਨੂੰ ਸੁੱਖ ਦਾ ਸਾਹ ਆਇਆ।
ਹੂੰ ਕਹਿੰਦੇ ਇਹਨਾਂ ਨੇ ਹਜ਼ਾਰ ਰੁਪਇਆ ਤਾਂ ਦਿੱਤਾ ਨਹੀਂ ਹਲੇ ਤੱਕ।
ਦੇ ਦੇਣਗੇ ਫਿਰ ਹੌਲੀ ਹੌਲੀ ਹੋਊ ਨਾ ਸਾਰਾ ਕੰਮ, ਤਾਂ ਇੱਕਦਮ ਕਹਿੰਦੇ ਨੇ ਵੀ ਇੱਕਦਮ ਹੀ ਸਾਰਾ ਕੰਮ ਹੋ ਜੇ, ਇੱਕਦਮ ਤਾਂ ਇੰਨਾ ਸਾਰਾ ਕੰਮ ਹੁੰਦਾ, ਟਾਈਮ ਤਾਂ ਲੱਗਦਾ ਹੀ ਹੈ।
ਹਾਂਜੀ। ਅੱਛਾ, ਇਹ ਪਿੰਡਾਂ 'ਚ ਸਾਰੇ ਵਕੀਲ ਬਣ ਜਾਂਦੇ ਭਗਵੰਤ ਮਾਨ ਦੇ, ਤੁਸੀਂ ਦੱਸੋ ਵੀ ਘੋਲ ਕੇ ਕੀ ਪਿਆ ਤਾ ਇਹ ਜਿਹਾ?
ਘੋਲ ਕੇ ਕੁਛ ਨਹੀਂ ਪਿਆ ਬਾਈ, ਨਾ ਸਾਨੂੰ ਘੋਲ ਕੇ ਪਿਆਉਣ ਦੀ ਪੀਣ ਦੀ ਲੋੜ ਹੈ, ਸਾਨੂੰ ਕੰਮ ਚਾਹੀਦੇ ਸਾਡੇ ਬੱਚਿਆਂ ਵਾਸਤੇ, ਸਾਡੇ ਵਾਸਤੇ ਕੋਈ ਸਹੂਲਤ ਕੰਮ ਚਾਹੀਦੇ।
ਹਾਂ ਹਾਂ ਹੂੰ
ਹੁਣ ਆਹ ਮੋਬਾਈਲਾਂ ਤੇ ਦੇਖਦੇ ਵੀ ਕਿੰਨੇ ਬੱਚਿਆਂ ਨੂੰ ਨੌਕਰੀ ਮਿਲ ਗਈ ਬਿਨਾਂ ਚਾਹ ਪਿਆਏ, ਬਿਨਾਂ ਪੈਸੇ ਦਿੱਤੇ ਤੋਂ।
ਹੂੰ
ਤੇ ਪਹਿਲਾਂ ਹੁੰਦਾ ਸੀਗਾ ਕਿ ਬੀਬਾ ਜੀ ਨੂੰ ਮਿਲ ਲਓ, ਕਿੰਨੇ ਅਠਾਰਾਂ ਲੱਖ, ਬਾਈ ਲੱਖ, ਅਠਾਈ ਲੱਖ, ਫਿਰ ਉਹ ਹੁਣ ਹੈ ਨਹੀਂ ਕਿਸੇ ਕੋਲੇ, ਨਾ ਤਾਂ ਅਠਾਈ ਲੱਖ ਕਿਸੇ ਕੋਲੇ ਹੈਗਾ।
ਅੱਛਾ, ਹਾਂ ਹਾਂ ਹੂੰ
ਫਿਰ ਜਵਾਕ ਹੋਰ ਲੋੜ ਕਰਦੇ ਫਿਰਦੇ ਸੀ, ਸਕੂਲਾਂ 'ਚ ਟੀਚਰ ਨਹੀਂ ਸੀ ਪੂਰੇ, ਸਕੂਲਾਂ 'ਚ ਕੰਮ ਨਹੀਂ ਸੀ ਹੋ ਰਿਹਾ, ਬੱਚੇ ਪੜ੍ਹਨ ਕਿੱਥੇ, ਟੀਚਰ ਹੀ ਨਹੀਂ ਪੂਰੇ।
ਹੂੰ
ਹੁਣ ਟੀਚਰ ਵੀ ਪੂਰੇ ਨੇ, ਸਕੂਲਾਂ ਦੀ ਸਹੂਲਤ ਹੀ ਬਹੁਤ ਵਧੀਆ ਬਣ ਗਈ।
ਖੁੱਡੀਆਂ ਬਾਰੇ ਜਾਣਦੇ ਹੋ?
ਕੁੜੀਆਂ ਬਾਰੇ ਜਾਣਦੇ ਆ,
ਕੀ ਕੀ ਬੰਦਾ ਹੈਗਾ, ਕਿੱਦਾਂ ਦਾ?
ਬਹੁਤ ਵਧੀਆ ਪਰਿਵਾਰ ਹੈ, ਪਰਿਵਾਰ ਪਿੱਛੇ ਤੋਂ ਲਾ ਕੇ ਜਾਣਦੇ, ਬਹੁਤ ਵਧੀਆ ਪਰਿਵਾਰ ਹੈ ਪਿੱਛੇ ਤੋਂ ਲਾ ਕੇ।
ਅੱਛਾ, ਉਹਨਾਂ ਦੇ ਪਿਤਾ ਦਾ ਸੁਣਿਆ ਤੁਸੀਂ ਜਗਦੇਵ ਸਿੰਘ ਖੁੱਡੀਆਂ ਬਾਰੇ ਕਿਵੇਂ?
ਹਾਂ ਹਾਂ, ਬਹੁਤ ਜ਼ਿਆਦਾ ਸੁਣਿਆ।
ਹੂੰ
ਬੀਬੇ ਬੰਦੇ ਸੀ, ਬੀਬੇ ਕਰਕੇ ਫੇਰ ਹੀ ਮਰੇ ਨਾ।
ਹੂੰ
ਜੇ ਕੋਈ ਟੇਢੇ ਵਿੰਗੇ ਚੱਲਣਾ ਹੁੰਦਾ ਕਾਹਨੂੰ ਮਰਦਾ ਬੰਦਾ ਉਹ?
ਹੂੰ
ਜੇ ਸਿੱਧਾ ਬੰਦਾ ਸੀ ਤਾਂ ਹੀ ਮਰਿਆ ਉਹ।
ਅੱਛਾ
ਘਰੋਂ ਇੱਕ ਬੰਦੇ ਨੇ ਕਹਿਤਾ ਕਿ ਆਇਓ ਜੀ ਮਾੜਾ ਜਿਹਾ, ਚਲੋ ਜੀ ਬਾਗਿਆਂ ਨਾਲ ਲਿਜਾ ਕੇ ਮਾਰਤਾ, ਬਸ ਉਹਦਾ ਕੁਝ ਨਹੀਂ ਹੋਇਆ।
ਅੱਛਾ, ਇਹਨਾਂ ਨੇ ਵੱਡੇ ਬਾਦਲ ਨੂੰ ਵੀ ਹਰਾਇਆ ਪਹਿਲਾਂ
ਇਹਨਾਂ ਨਹੀਂ ਹਰਾਇਆ, ਇਹਨਾਂ ਨੇ ਨਹੀਂ ਹਰਾਇਆ, ਨਹੀਂ ਇਹਨਾਂ ਨੇ ਨਹੀਂ ਹਰਾਇਆ।
ਹੈਂ? ਖੁੱਡੀਆਂ। ਅੱਛਾ ਅੱਛਾ, ਫੇਰ ਜੀ
ਜਦੋਂ ਕਿਸੇ ਦਾ ਕੰਮ ਨਹੀਂ ਕਰੂਗੀ ਆਪਦੀ ਆਪ ਹੀ ਹਰ ਜੂ ਬਈ। ਕਿੰਨਾ ਕੁ ਚਿਰ ਜਿਤਾਵਾਂਗੇ ਆਪਾਂ ਉਹਨੂੰ, ਕਿੰਨਾ ਕੁ ਚਿਰ ਜਿਤਾਵਾਂਗੇ ਉਹਨੂੰ, ਕਿੰਨਾ ਕੁ ਚਿਰ ਵੋਟਾਂ ਪਾਵਾਂਗੇ?
ਸਹੀ ਗੱਲ ਹੈ। ਪਾਈਆਂ ਪਹਿਲਾਂ ਵੋਟਾਂ?
ਵੋਟਾਂ ਅਕਾਲੀ ਬੱਬਰ ਸ਼ੇਰ ਲਹਿਰ ਸਾਡੇ ਮੇਰੇ ਬਾਬੇ ਤੋਂ ਵੱਜੀ ਹੈਗੀ।
ਅੱਛਾ, ਕਿੰਨੀਆਂ ਵੋਟਾਂ ਪਾਈਆਂ ਪਹਿਲਾਂ?
ਹਾਂ, ਮੇਹਰ ਸਿੰਘ ਮੌਲਵੀ ਤੋਂ ਪਾਈਆਂ ਅਕਾਲੀ ਦਲ ਨੂੰ, ਅਸੀਂ ਕਾਂਗਰਸ ਨੂੰ ਅੱਜ ਤੱਕ ਵੋਟ ਨਹੀਂ ਪਈ।
ਅੱਛਾ, ਤੇ ਫੇਰ ਬਦਲਾਅ ਲਿਆਉਣਾ ਪੈ ਗਿਆ।
ਉਨਾਹਠ ਸਾਲ ਦੀ ਉਮਰ ਮੇਰੀ ਹੋ ਗਈ ਤੇ ਪਰ ਅੱਜ ਤੱਕ ਕਾਂਗਰਸ ਨੂੰ ਵੋਟ ਇੱਕ ਨਹੀਂ ਪਈ।
ਹੂੰ ਫਿਰ ਬਦਲਾਅ ਲਿਆਉਣਾ ਪੈ ਗਿਆ ਅੱਕ ਕੇ।
ਲਿਆਉਣਾ ਪੈ ਗਿਆ ਬਾਈ, ਇਹਨਾਂ ਨੇ ਤਪਾ ਕੇ ਲਿਆਂਦਾ ਬਦਲਾ ਵੀ ਲਿਆਓ ਲਿਆਓ।
ਹੂੰ
ਹਾਂ, ਤਪਾਏ ਸੀ ਇਹਨਾਂ ਨੇ ਤਾਂ ਬਦਲਾ ਲਿਆਂਦਾ।
ਬਾਈ ਜੀ ਕੀ ਨਾਮ ਹੈ?
ਸੁਖਪ੍ਰੀਤ ਸਿੰਘ ਹੈ ਜੀ।
ਕੀ ਲੱਗਦਾ ਫਿਰ, ਕਿਹਦੀ ਨੇਰੀ ਹੈ?
ਬਹੁਤ ਵਧੀਆ ਲੱਗ ਰਿਹਾ ਜੀ। ਨੇਰੀ ਤਾਂ ਆਮ ਪਾਰਟੀ ਦੀ ਹੈ ਜੀ, ਆਮ ਪਾਰਟੀ।
ਹਾਂਜੀ, ਅੱਛਾ, ਆਮ ਆਦਮੀ ਦੀ। ਕਿਉਂ?
ਹਾਂਜੀ, ਕਿਉਂ ਜੀ ਕੰਮ ਵਧੀਆ ਕਰ ਰਹੇ ਆ ਜੀ।
ਹੂੰ
ਬਾਕੀ ਹੌਲੀ ਹੌਲੀ ਸਾਰੇ ਕੰਮ ਹੋ ਜਾਣਗੇ ਜੀ, ਹਜੇ ਤਾਂ ਦੋ ਸਾਲ ਹੀ ਹੋਏ ਆ ਜੀ।
ਅੱਛਾ, ਦੋ ਸਾਲ ਹੀ ਹੋਏ ਨੇ।
ਹਾਂ, ਕੰਮ ਨੂੰ ਟਾਈਮ ਲੱਗਦਾ ਜੀ, ਕੋਈ ਵੀ ਘਰ ਆਪਾਂ ਬਣਾਈਏ, ਕੁਛ ਵੀ ਕਰੀਏ ਜੀ, ਟਾਈਮ ਤਾਂ ਲੱਗਦਾ ਹੀ ਹੈ ਜੀ।
ਹੂੰ ਹੂੰ ਤਾਂ ਟਾਈਮ ਤਾਂ ਲੱਗਦਾ ਹੈ।
ਹਾਂਜੀ।
ਬਾਈ ਜੀ ਕੀ ਲੱਗਦਾ ਫਿਰ,
ਠੀਕ ਹੈ ਬਾਈ, ਓਕੇ ਜਮਾ।
ਕਿਹਦੀ ਬੱਲੇ ਬੱਲੇ ਆ ਫਿਰ?
ਆਮ ਪਾਰਟੀ ਦੀ ਹੈ, ਆਮ ਪਾਰਟੀ ਦੀ ਹੈ।
ਹੈਂ, ਖੁੱਡੀਆਂ ਨੂੰ ਜਿਤਾਉਣਾ ਹੋਰ?
ਹਾਂ ਜਿੱਦਾਂ, ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗੇ ਸਰਕਾਰ ਨੂੰ ਵੀ ਮਾਲਵਾ ਜਿਹੜਾ ਇਹ ਨਰਮਾ ਬੈਲਟ ਹੈ, ਵੀ ਇਹ ਕਿਸਾਨੀ ਬਾਰੇ ਨਰਮੇ ਬਾਰੇ ਜ਼ਰੂਰ ਥੋੜ੍ਹਾ ਜਿਹਾ ਵੀ ਧਿਆਨ ਦੇਣ।
ਹੂੰ ਹੂੰ ਹੂੰ
ਊਂ ਕੋਈ ਗੱਲ ਨਹੀਂ, ਕੰਮ ਹੋਈ ਜਾਂਦੇ ਇਹਨਾਂ ਦੇ, ਹੁੰਦੇ ਹੀ ਰਹਿਣਗੇ।
ਹੂੰ
ਜੇ ਨਾ ਹੋਣਗੇ ਫਿਰ ਆਪਾਂ ਇਹਨਾਂ ਨੂੰ ਉਹ ਕਰ ਲਾਂਗੇ।
ਅੱਛਾ ਬਾਬਾ ਜੀ, ਕੀ ਲੱਗਦਾ ਫਿਰ?
ਹਾਂ, ਠੀਕ ਹੈ ਜੀ, ਅੱਗੇ ਨਾਲੋਂ ਤਾਂ ਜਿਹੜੀ, ਅ, ਹੈਗਾ ਬਦਲਾਅ ਦਾ ਕੋਈ ਹੈਗਾ ਅਤੇ ਹੈਗਾ ਜੀ, ਹੈਗਾ।
ਹੂੰ ਫਰਕ ਲੱਗਦਾ, ਮਾਹੌਲ ਪੂਰਾ ਵਧੀਆ?
ਮਾਹੌਲ ਠੀਕ ਹੈ ਅਤੇ ਕੰਮ ਵੀ ਵਧੀਆ ਹੈ, ਮਤਲਬ ਕੀਤੇ ਜਿੰਨੇ ਵੀ ਕੀਤੇ ਹੈ।
ਅੱਛਾ, ਦੂਜੀਆਂ ਪਾਰਟੀਆਂ ਨੇ ਲੁੱਟ ਲਿਆ ਪੰਜਾਬ ਤਾਂ ਇਹਨੇ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਲੁੱਟਿਆ ਪੰਜਾਬ, ਲੁੱਟ ਲਿਆ ਭਗਵੰਤ ਮਾਨ ਨੇ?
ਨਹੀਂ, ਭਗਵੰਤ ਮਾਨ ਨੇ ਤਾਂ ਨਹੀਂ। ਦੇਖੋ ਸਾਡੇ ਤਾਂ ਅ, ਇੱਕ ਤਾਂ ਬਿਜਲੀ ਦਾ ਹੋ ਗਿਆ ਵੀ ਬਿਜਲੀ ਦੇਖੋ ਹਰ ਮਤਲਬ ਲਗਭਗ ਨੱਬੇ ਪਰਸੈਂਟ ਦੀ ਨਹੀਂ ਕਿਸੇ ਨੂੰ ਬਿੱਲ ਆਉਂਦਾ।
ਹੂੰ ਹੂੰ
ਮੈਨੂੰ ਵੀ ਆਪਦੀ, ਮੈਂ ਆਪਦੀ ਗੱਲ ਹੀ ਕਰਦਾ ਵੀ ਜਿਹੜੀ ਕਿ ਅ, ਬਿੱਲ ਦੀ ਹੁਣ ਬਹੁਤ ਵਧੀਆ ਹੈਗਾ ਜੀ।
ਹੂੰ ਅੱਛਾ।
ਦੂਜੇ ਨੰਬਰ 'ਤੇ ਸਾਡੇ ਆ ਪਿੰਡ ਦਾ ਵਿਕਾਸ ਦੀ ਗੱਲ ਕਰਦੇ ਹਾਂ ਵੀ ਪਿੰਡ ਦਾ ਜਿਵੇਂ ਆਹ ਦੇਖੋ ਹੁਣ ਤੁਸੀਂ ਖੜ੍ਹੇ ਹੋ ਇੱਥੇ ਵੀ ਸਾਰਾ ਕੁਛ ਇਹ ਇਹ ਹੋ ਗਿਆ ਹੈ ਨਾ, ਵੀ ਇਹ ਹੌਲੀ ਹੌਲੀ ਹੋ ਜਾਊਗਾ, ਚਲੋ ਦੋ ਸਾਲ ਹੀ ਹੋਏ ਹਜੇ।
ਹੂੰ ਅੱਛਾ, ਬਿਲਕੁਲ ਬਿਲਕੁਲ। ਤਾਂ ਪਿੰਡ ਦੇ ਲੋਕ ਨੇ ਜਿਹੜੇ ਉਹ ਇੱਕੋ ਹੀ ਗੱਲ ਕਹਿੰਦੇ ਨੇ ਵੀ ਕੰਮ ਹੋਏ ਨੇ, ਕੰਮ ਨੂੰ ਵੋਟ ਪਾਈ ਹੈ। ਕੀ ਲੱਗਦਾ ਫਿਰ, ਕੰਮ ਹੋਏ ਆ ਪਿੰਡ ਦੇ?
ਪੂਰੇ ਹੋਏ ਜੀ, ਪੂਰੇ ਜਮਾ ਨਜ਼ਾਰਾ।
ਹੈ ਜੀ, ਨਜ਼ਾਰਾ ਆ ਰਿਹਾ ਫਿਰ ਐਤਕੀ ਕੀ ਹਵਾ ਲੱਗਦੀ ਹੈ ਪਿੰਡ ਦੀ?
ਐਤਕੀ ਹਵਾ ਬਸ ਆਮ ਪਾਰਟੀ ਦੀ।
ਆਮ ਵਾਲੇ ਹੋ ਪੱਕੇ।
ਹੂੰ, ਪੱਕੇ।
ਅੱਛਾ ਬਾਬਾ, ਫਿਰ ਕੀ ਲੱਗਦਾ ਹੈ?
ਹੈ ਜੀ।
ਛੋਲੇ ਬਾਅਦ ਚ ਖਾ ਲਿਓ।
ਅੱਛਾ
ਕੀ ਲੱਗਦਾ ਫਿਰ?
ਨੌਕਰੀ ਤੇ ਲੱਗੇ ਸੀਗੇ, ਨੌ ਕੋਠੀਆਂ ਵੇਚਤੀਆਂ ਤੇ ਨੌਕਰੀ ਤੋਂ ਹਟਾ ਤੇ, ਵਧੀਆ ਕੰਮ ਸੀ।
ਭਾਈ, ਬਹੁਤ ਵਧੀਆ। ਆਮ ਵਾਲਿਆਂ ਨੇ ਮੇਰੀ ਤਾਂ ਪੈਨਸ਼ਨ ਬੰਨਤੀ, ਮੌਜ ਨਾਲ ਦੇਖ ਲਾ ਛੋਲੇ ਦਾਣੇ ਖਾਈ ਜਾਂਦੇ ਆ, ਲੈ ਲੈਂਦੇ ਆਂਗੇ, ਪੰਦਰਾਂ ਸੌ ਮੁੱਕਦਾ ਨਹੀਂ ਤੇ ਬਸ ਫਿਰ ਬਸ ਛਕੀ ਛਕੀ ਜਾਂਦੇ ਆ।
ਹਾਂ, ਹੂੰ ਅੱਛਾ, ਬੱਲੇ ਬੱਲੇ ਹੈ।
ਹਾਂ, ਹੋਰ ਪਾਰਟੀਆਂ ਅਕਾਲੀ ਦਲ ਸੀ ਸੀ ਪਹਿਲਾਂ, ਅਕਾਲੀ ਦਲ ਨੇ ਬਹੁਤ ਕੰਮ ਕੀਤੇ, ਕੰਮ ਸੂਏ ਪੱਕੇ, ਖਾਲ ਪੱਕੇ, ਕੋਈ ਅੰਤ ਹੀ ਨਹੀਂ ਛੱਡਿਆ ਬਾਦਲ ਨੇ।
ਅੱਛਾ, ਹੋਰ ਪਾਰਟੀਆਂ? ਅਕਾਲੀ ਦਲ। ਹੂੰ ਫੇਰ ਹੁਣ ਕੀ ਹੋ ਗਿਆ? ਹੂੰ ਅੱਛਾ, ਹੁਣ ਕੀ ਹੋ ਗਿਆ ਇਹਨਾਂ ਨੂੰ?
ਹੁਣ ਹੋਣਾ ਕੀ ਸੀ, ਚੜ੍ਹਦੀ ਕਲਾ ਚ ਹੁਣ ਵੀ।
ਹੂੰ ਅੱਛਾ, ਚੜ੍ਹਦੀ ਕਲਾ।
ਹਾਂ ਹਾਂ
ਨਾਲੇ ਬਾਬਾ ਕਹਿੰਦੇ ਭਗਵੰਤ ਮਾਨ ਨੇ ਕੰਮ ਕੀਤੇ, ਨਾਲੇ ਅਕਾਲੀ ਦਲ ਨੇ।
ਯਾਰ, ਜੇ ਹੁਣ ਕਹੇ ਇਹਨਾਂ ਨੂੰ ਕਿ ਜਦੋਂ ਪੈਨਸ਼ਨ ਬੰਨਤੀ ਇਹਨਾਂ ਨੂੰ ਕਿਵੇਂ ਨਾ ਕਹੀਏ ਮਾੜਾ ਮਾੜਾ ਕਿਵੇਂ ਕਹਿ ਦਈਏ?
ਹਾਂ,
ਆਪਾਂ ਸੱਚੀ ਗੱਲ ਕਹਾਂਗੇ, ਬਾਦਲ ਨੇ ਬਥੇਰੇ ਕੰਮ ਕੀਤੇ ਨੇ ਪਹਿਲਾਂ, ਬਾਦਲ ਨੇ।
ਕੁਛ ਨਹੀਂ। ਤੇ ਹੁਣ ਆਮ ਆਦਮੀ, ਹੁਣ ਆਮ।
ਹੁਣ ਆਮ ਨੇ ਪੈਨਸ਼ਨ ਬੰਨੀ ਹੈ, ਕੰਮ ਹੋਰ ਤਾਂ ਕੋਈ ਨਹੀਂ ਖਾਸ ਹੋਇਆ।
ਹੂੰ ਹੂੰ
ਬੁੜੀਆਂ ਦਾ ਜਿਹੜਾ ਹਜ਼ਾਰ ਰੁਪਈਆ ਕਹੇ ਬੰਨਿਆ ਨਹੀਂ ਇਹਨੇ, ਭੇਜਿਆ ਨਹੀਂ ਹਲੇ।
ਅੱਛਾ ਅੱਛਾ, ਭੇਜਿਆ ਨਹੀਂ।
ਨਾ ਨਾ ਭੇਜਿਆ ਨਹੀਂ ਹਲੇ।
ਤਾਂ ਬਾਬੇ ਦੀਆਂ ਗੱਲਾਂ ਸੁਣ ਕੇ ਸੋਨੂੰ ਵੀ ਪਤਾ ਲੱਗ ਗਿਆ ਉਹ ਪਿੰਡਾਂ ਦੇ ਵਿੱਚ ਕੀ ਮਾਹੌਲ ਹੈ, ਕੀ ਰਾਏ ਹੈ ਲੋਕਾਂ ਦੀ, ਉਹ ਤੁਹਾਡੇ ਨਾਲ ਕਰੀਏ ਸਾਂਝੀ। ਤੁਸੀਂ ਕਰਿਓ ਆਪਣੀ ਰਾਏ ਕਮੈਂਟਾਂ 'ਚ ਸਾਂਝੀ। ਮਿਲਦਾ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।